ਨਾਜ਼ਰੀਨ, ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਅੱਜ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲੇ ਅਸੀਂ ਅਹਿਮਦਾਬਾਦ ਹਵਾਈ ਹਾਦਸੇ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ।
ਪਰਮਾਤਮਾ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਪਰ ਇਸ ਹਾਦਸੇ ਦੇ ਕਾਰਨਾਂ ਦੀ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਇਸ ਦੇ ਕਾਰਨ ਸਾਹਮਣੇ ਆਉਣੇ ਚਾਹੀਦੇ ਨੇ।
ਇਸ ਹਾਦਸੇ ਦੀ ਜਾਂਚ ਮਗਰੋਂ ਇਹ ਗੱਲ ਤਾਂ ਸਾਹਮਣੇ ਆ ਹੀ ਜਾਵੇਗੀ ਕਿ ਇਹ ਕੋਈ ਮਨੁੱਖੀ ਗਲਤੀ ਹੈ ਜਾਂ ਤਕਨੀਕੀ ਨੁਕਸ ਹੈ ਜਾਂ ਕੋਈ ਹੋਰ ਕੁਤਾਹੀ ਹੋਈ ਹੈ, ਪਰ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਚਲੇ ਗਏ ਨੇ, ਉਹਨਾਂ ਦੇ ਲਈ ਇਹ ਉਮਰ ਭਰ ਦਾ ਦੁੱਖ ਜਿਹੜਾ ਹੈ ਨਾਲ ਰਹੇਗਾ ਉਹਨਾਂ ਦੇ।
ਜੀ ਬਿਲਕੁਲ, ਕਾਰਨ ਜੋ ਵੀ ਹੋਣ, ਇਸ ਦੇ ਲਈ ਅਗਾਊਂ ਪੇਸ਼ਬੰਦੀਆਂ ਹੋਣੀਆਂ ਚਾਹੀਦੀਆਂ ਨੇ ਕਿ ਅੱਗੇ ਤੋਂ ਕੋਈ ਅਜਿਹਾ ਹਾਦਸਾ ਨਾ ਵਾਪਰੇ। ਨਿਯਮਾਂ ਦੀ ਸਖਤੀ ਨਾਲ ਪਾਲਣਾ ਯਕੀਨੀ ਬਣਾਈ ਜਾਵੇ ਕਿ ਸਾਨੂੰ ਫਿਰ ਕਦੇ ਅਜਿਹੀਆਂ ਖਬਰਾਂ ਨਾ ਮਿਲਣ।
ਬਿਲਕੁਲ, ਹੋਣਾ ਤੇ ਇਹੀ ਚਾਹੀਦਾ ਹੈ ਰਵਨੀਤ, ਪਰ ਇਹ ਵੀ ਹਕੀਕਤ ਹੈ ਕਿ ਦੁੱਖ ਉਹ ਆਪਣਾ ਨਾਲ ਸਾਰੀ ਉਮਰ ਢੋਂਦੇ ਰਹਿਣਗੇ, ਪਰ ਨਾਲ ਜ਼ਿੰਦਗੀ ਦਾ ਪ੍ਰਵਾਹ ਵੀ ਤੁਰਦਾ ਰਹੇਗਾ।
ਹਾਂਜੀ।
ਫਿਰ ਖਤਾਂ ਦਾ ਸਿਲਸਿਲਾ ਸ਼ੁਰੂ ਕਰੀਏ।
ਹਾਂਜੀ, ਪਹਿਲਾ ਖਤ ਅਮਰੀਕਾ ਦੇ ਮੈਮਫਿਸ ਤੋਂ ਪੋਲੀ ਬਰਾੜ ਦਾ ਹੈ।
ਜੀ।
ਉਹਨਾਂ ਨੂੰ ਪ੍ਰੋਫੈਸਰ ਸੁਖਦੇਵ ਸਿੰਘ ਦਾ ਲੇਖ ਸਮੇਂ ਅਤੇ ਸੀਮਾਵਾਂ ਤੋਂ ਪਾਰ ਗੁਰੂ ਕਾ ਲੰਗਰ ਪਸੰਦ ਆਇਆ।
ਜੀ।
ਉਹਨਾਂ ਨੂੰ ਲੰਗਰ ਪ੍ਰਥਾ ਦੇ ਪਿਛੋਕੜ ਬਾਰੇ ਇਸ ਲੇਖ ਵਿੱਚ ਦਿੱਤੀ ਜਾਣਕਾਰੀ ਵੀ ਚੰਗੀ ਲੱਗੀ। ਉਹਨਾਂ ਨੇ ਲੇਖ ਦਾ ਹਵਾਲਾ ਦਿੰਦਿਆਂ ਲਿਖਿਆ ਹੈ ਕਿ ਪੀਰਾਂ ਫਕੀਰਾਂ ਨੇ ਆਪਣੇ ਮੁਰੀਦਾਂ ਲਈ ਰਾਤ ਕੱਟਣ ਅਤੇ ਭੋਜਨ ਲਈ ਕੇਂਦਰ ਸਥਾਪਿਤ ਕੀਤੇ, ਜਿਨ੍ਹਾਂ ਨੂੰ ਭਾਰਤ ਵਿੱਚ ਖਾਨਗਾਹ ਕਿਹਾ ਜਾਂਦਾ ਸੀ।
ਲੇਖ ਵਿੱਚ ਸੁਖਦੇਵ ਸਿੰਘ ਹੋਰੀ ਲਿਖਦੇ ਨੇ ਕਿ ਲੰਗਰ ਦੀ ਪਰੰਪਰਾ ਏਸ਼ੀਆਈ ਖਿੱਤੇ ਵਿੱਚ 11ਵੀਂ 12ਵੀਂ ਸਦੀ ਤੋਂ ਮਿਲਦੀ ਹੈ, ਪਰ ਇਸ ਦੀ ਵਿਧੀਵਤ ਸ਼ੁਰੂਆਤ ਜਿਹੜੀ ਹੈ 13ਵੀਂ ਸਦੀ ਦੇ ਵਿੱਚ ਬਾਬਾ ਸ਼ੇਖ ਫਰੀਦ ਦੁਆਰਾ ਕੀਤੀ ਗਈ ਦੱਸੀ ਜਾਂਦੀ ਹੈ। ਸਿੱਖਾਂ ਵਿੱਚ ਲੰਗਰ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦੁਆਰਾ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਸ਼ੁਰੂ ਕੀਤਾ ਗਿਆ।
ਹਾਂਜੀ, ਉਹੀ 20 ਰੁਪਏ ਨਾਲ ਸ਼ੁਰੂ ਕੀਤਾ ਜਿਹੜਾ ਲੰਗਰ ਸੀ।
ਉਹ ਜਿਹੜਾ 20 ਰੁਪਏ ਨਾਲ ਸ਼ੁਰੂ ਹੋਇਆ ਲੰਗਰ, ਉਹ ਅੱਜ ਤਾਈਂ ਜਾਰੀ ਹੈ, ਬਾਬੇ ਨਾਨਕ ਦਾ ਲੰਗਰ।
ਜੀ ਬਿਲਕੁਲ, ਕਿਉਂਕਿ ਅਗਲੇ ਗੁਰੂ ਸਾਹਿਬਾਨ ਨੇ ਇਹਦੇ ਵਿੱਚ ਬਹੁਤ ਯੋਗਦਾਨ ਪਾਇਆ। ਦੂਜੇ ਗੁਰੂ ਅੰਗਦ ਦੇਵ ਜੀ ਨੇ ਇਸ ਨੂੰ ਸੰਸਥਾਗਤ ਰੂਪ ਦਿੱਤਾ ਤੇ ਗੁਰੂ ਅਮਰਦਾਸ ਜੀ ਨੇ ਇਸ ਨੂੰ ਮਜ਼ਬੂਤੀ ਬਖਸ਼ੀ ਤੇ ਇਹ ਅੱਗੇ ਦੀ ਅੱਗੇ ਹੁਣ ਤੱਕ ਚੱਲ ਰਿਹਾ ਹੈ। ਗੁਰੂ ਸਾਹਿਬ ਨੇ ਬਿਨਾਂ ਕਿਸੇ ਭੇਦਭਾਵ ਕਤਾਰ ਵਿੱਚ ਲੰਗਰ ਛਕਣ ਲਈ ਸਿੱਖਾਂ ਨੂੰ ਹੁਕਮ ਕੀਤਾ।
ਕਹਿੰਦੇ ਨੇ ਕਿ ਮੁਗਲ ਬਾਦਸ਼ਾਹ ਅਕਬਰ ਜਦੋਂ ਗੁਰੂ ਅਮਰਦਾਸ ਜੀ ਨਾਲ ਮੁਲਾਕਾਤ ਕਰਨ ਆਇਆ ਤਾਂ ਉਹਨੇ ਵੀ ਸੰਗਤ ਦੇ ਨਾਲ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ।
ਜੀ।
ਇਸੇ ਲਈ ਕਿਹਾ ਜਾਂਦਾ ਹੈ ਕਿ ਸਿੱਖ ਧਰਮ ਦੇ ਵਿੱਚ ਹਰ ਕੋਈ ਬਰਾਬਰ ਹੈ, ਚਾਹੇ ਉਹ ਬਾਦਸ਼ਾਹ ਹੈ, ਚਾਹੇ ਉਹ ਫਕੀਰ ਦਰਵੇਸ਼ ਹੈ।
ਜੀ ਬਿਲਕੁਲ, ਤੇ ਇਸੇ ਲਈ ਪੋਲੀ ਬਰਾੜ ਹੋਰਾਂ ਨੇ ਸੁਖਦੇਵ ਸਿੰਘ ਹੋਰਾਂ ਦੇ ਇਸ ਵਿਚਾਰ ਨਾਲ ਸਹਿਮਤੀ ਪ੍ਰਗਟਾਈ ਹੈ ਕਿ ਲੰਗਰ ਦੀ ਪਰੰਪਰਾ ਨੂੰ ਯੂਨੈਸਕੋ ਅਤੇ ਭਾਰਤ ਦੀ ਸੱਭਿਆਚਾਰਕ ਵਿਰਾਸਤ ਸੂਚੀ ਵਿੱਚ ਸ਼ਾਮਿਲ ਕਰਨਾ ਚਾਹੀਦਾ।
ਰਵਨੀਤ, ਲੰਗਰ ਜਿਹੜਾ ਹੈਗਾ ਇੱਕ ਤਾਂ ਮਨੁੱਖੀ ਭੇਦਭਾਵ ਜਿਹੜਾ ਮਿਟਾਉਣ ਦਾ ਸੁਨੇਹਾ ਦਿੰਦਾ ਹੈ ਤੇ ਸਮਾਨਤਾ ਦਾ ਸੁਨੇਹਾ ਦਿੰਦਾ ਹੈ ਕਿ ਹਰ ਕੋਈ ਬਰਾਬਰ ਹੈ ਤੇ ਉਹ ਬਰਾਬਰ ਬੈਠ ਕੇ ਜਿਹੜਾ ਪੰਗਤ ਦੇ ਵਿੱਚ ਲੰਗਰ ਛਕਦੇ ਨੇ।
ਜੀ।
ਤੇ ਲੰਗਰ ਦਾ ਤੁਸੀਂ ਯਾਦ ਕਰੋ, ਜਦੋਂ ਗੁਰਪੁਰਬ ਦਾ ਵੇਲਾ ਹੁੰਦਾ ਸੀਗਾ ਤੇ ਲੰਗਰ ਦੇ ਵਿੱਚ ਸੇਵਾ ਕਰਨ ਦਾ ਕਿੰਨਾ ਚਾਅ ਹੁੰਦਾ ਸੀਗਾ।
ਜੀ।
ਉੱਥੇ ਬੈਠ ਕੇ ਸਬਜ਼ੀਆਂ ਕੱਟਣੀਆਂ, ਪੇੜੇ ਬਣਾਉਣੇ, ਰੋਟੀਆਂ ਵੇਲਣੀਆਂ ਤੇ ਲੰਗਰ ਦੀ ਦਾਲ ਦੇਖੋ ਕਿੰਨੀ ਸਵਾਦ ਲੱਗਦੀ ਹੈ। ਸਾਦੀ ਰੋਟੀ ਦੇ ਨਾਲ ਉਹ ਦਾਲ ਦਾ ਮਤਲਬ ਆਨੰਦ ਹੀ ਕੁਝ ਹੋਰ ਹੁੰਦਾ।
ਕਿਉਂਕਿ ਇਹਦੇ 'ਚ ਸੇਵਾ ਤੇ ਸਹਿਜ ਇਹ ਦੋਨੇ ਭਾਵਨਾਵਾਂ ਸਮਾਈਆਂ ਹੋਈਆਂ।
ਬਿਲਕੁਲ ਬਿਲਕੁਲ ਬਿਲਕੁਲ। ਤੁਹਾਨੂੰ ਮੈਂ ਲੰਗਰ ਦੀ ਇੱਕ ਦਿਲਚਸਪ ਗੱਲ ਸੁਣਾਉਣੀ ਆ ਕਿਸੇ ਬੱਚੇ ਦੀ।
ਹੂੰ ਹੂੰ
ਤੁਸੀਂ ਉੱਘੇ ਕਹਾਣੀਕਾਰ ਗੁਲਜ਼ਾਰ ਸਿੰਘ ਸੰਧੂ ਦਾ ਨਾਂ ਤਾਂ ਸੁਣਿਆ ਹੀ ਹੋਣਾ, ਹੈ ਨਾ?
ਹਾਂਜੀ।
ਉਹ ਤੇ ਉਹਨਾਂ ਦੀ ਇਹ ਪਤਨੀ ਦੋਵੇਂ ਜਣੇ ਕਿਤੇ ਬਾਹਰ ਘੁੰਮਣ ਗਏ ਸੀ ਤੇ ਆਉਂਦੇ ਹੋਏ ਉਹਨਾਂ ਨੇ ਕਿਹਾ ਕਿ ਗੁਰੂ ਘਰ ਦੇ ਵਿੱਚ ਪ੍ਰਸ਼ਾਦਾ ਛਕ ਕੇ ਚੱਲੀਏ ਰਾਹ ਦੇ ਵਿੱਚ।
ਪਤਨੀ। ਹੂੰ ਹੂੰ
ਤੇ ਉਹਨਾਂ ਨੇ ਇੱਕ ਛੋਟੀ ਬੱਚੀ ਲਈ ਹੋਈ ਹੈ ਤੇ ਹੁਣ ਤਾਂ ਉਹ ਬੱਚੀ ਜਵਾਨ ਹੋ ਗਈ ਹੈ, ਉਹਦੇ ਆਪਣੇ ਬੱਚੇ ਨੇ।
ਹੂੰ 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 ਹੂੰ
ਤੇ ਜਦੋਂ ਉਹ ਲੰਗਰ ਛਕਣ ਲਈ ਗਏ ਤਾਂ ਭਾਈ ਜੀ ਨੇ ਕਿਹਾ ਕਿ ਬੈਠੋ ਜੀ, ਪ੍ਰਸ਼ਾਦਾ ਛਕੋ। ਤੇ ਉਹ ਬੱਚੀ ਬਹੁਤ ਛੋਟੀ ਜਿਹੀ ਸੀਗੀ, ਉਹਨੂੰ ਇਹ ਨਹੀਂ ਪਤਾ ਸੀ ਕਿ ਗੁਰੂ ਘਰ ਦੇ ਵਿੱਚ ਇੱਦਾਂ ਨਹੀਂ ਪੁੱਛੀਦਾ। ਤੇ ਉਹ ਭਾਈ ਜੀ ਨੂੰ ਪੁੱਛਦੀ ਹੈ ਕਿ ਭਾਈ ਜੀ, ਲੰਗਰ ਦੇ ਵਿੱਚ ਕੀ ਕੀ ਬਣਿਆ?
ਜੀ।
ਤੇ ਉਹਨਾਂ ਨੇ ਉਹਨਾਂ ਨੂੰ ਝਿੜਕਿਆ ਕਿ ਵੀ ਨਹੀਂ, ਇੱਦਾਂ ਨਹੀਂ ਲੰਗਰ ਦਾ ਪੁੱਛੀਦਾ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਬੱਚਾ ਹੈ।
ਹੂੰ ਹੂੰ
ਤੇ ਉਹਦਾ ਵੀ ਹਾਸਾ ਛੁੱਟ ਗਿਆ ਭਾਈ ਜੀ ਦਾ। ਤੇ ਉਹ ਛੋਟੇ ਬੱਚੇ ਜਿੱਦਾਂ ਨਾ ਤੂੰ ਕਹਿ ਲੈ, ਫਿਰ ਉਹਨੂੰ ਬਾਅਦ ਚ ਸਮਝ ਲੱਗੀ ਕਿ ਲੰਗਰ ਦੇ ਬਾਰੇ ਇੱਦਾਂ ਗੱਲ ਨਹੀਂ ਕਰੀਦੀ ਹੁੰਦੀ।
ਜੀ ਬਿਲਕੁਲ, ਤੇ ਅੱਜ ਕੱਲ੍ਹ ਤਾਂ ਲੰਗਰ ਦਾ ਸਰੂਪ ਬਹੁਤ ਬਦਲ ਗਿਆ ਤੇ ਪਰ ਫਿਰ ਵੀ ਜਿੱਥੇ ਵੀ ਕਿਤੇ ਕੋਈ ਮੁਸੀਬਤ ਆਉਂਦੀ ਹੈ, ਚਾਹੇ ਉਹ ਕੁਦਰਤੀ ਹੋਵੇ ਜਾਂ ਕੋਈ ਜੰਗ ਦੇ ਹਾਲਾਤ ਵੀ ਹੋਣ, ਤਾਂ ਸਿੱਖ ਭਾਈਚਾਰਾ ਲੰਗਰ ਲੈ ਕੇ ਉੱਥੇ ਪਹੁੰਚਦਾ ਹੈ।
ਹਾਂ, ਇਹ ਸਿੱਖੀ ਦੀ ਬਹੁਤ ਮਤਲਬ ਸ਼ਾਨਦਾਰ ਰਵਾਇਤ ਤੇ ਪਰੰਪਰਾ ਹੈ, ਕਿਉਂਕਿ ਜਿਹੜੇ ਸੰਕਟ 'ਚ ਫਸੇ ਲੋਕ ਹੁੰਦੇ ਨੇ ਉਹਨਾਂ ਦੇ ਲਈ ਸਭ ਤੋਂ ਮੁੱਢਲਾ ਮਸਲਾ ਜਿਹੜਾ ਹੁੰਦਾ ਹੈ ਭੋਜਨ ਤੇ ਪਾਣੀ ਦਾ ਹੁੰਦਾ ਹੈ।
ਜੀ। ਜੀ।
ਤੁਹਾਨੂੰ ਇਹ ਧਰਵਾਸਾ ਤਾਂ ਹੈ ਨਾ ਕਿ ਤੁਸੀਂ ਜਿਹੜੇ ਭੁੱਖੇ ਲੋਕ ਨੇ ਉਹਨਾਂ ਨੂੰ ਤੁਸੀਂ ਪਹਿਲਾਂ ਭੋਜਨ ਛਕਾ ਦਿੱਤਾ, ਪਾਣੀ ਪਿਆ ਦਿੱਤਾ।
ਜੀ, ਸੇਵਾ ਦੀ ਬਹੁਤ ਵੱਡੀ ਮਿਸਾਲ ਹੈ।
ਇਸ ਗੱਲ ਲਈ ਦੁਨੀਆ ਭਰ 'ਚ ਸਿੱਖਾਂ ਦੀ ਸ਼ਲਾਘਾ ਹੁੰਦੀ ਹੈ ਜਿਹੜੀ ਲੰਗਰ ਪਰੰਪਰਾ ਹੈਗੀ ਹੈ।
ਜੀ।
ਹਾਂਜੀ, ਫਿਰ ਅਗਲੇ ਖਤ ਵੱਲ ਵਧੀਏ।
ਜੀ ਬਿਲਕੁਲ। ਅਗਲਾ ਖਤ ਮੋਹਾਲੀ ਦੇ ਖਰੜ ਤੋਂ ਜਸਵੰਤ ਸਿੰਘ ਢੀਂਡਸਾ ਦਾ ਹੈ।
ਜੀ।
ਉਹਨਾਂ ਨੇ ਪੰਜਾਬੀ ਟ੍ਰਿਬਿਊਨ 'ਚ ਛਪੀ ਖਬਰ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਨੇ।
ਜੀ।
ਉਹ ਲਿਖਦੇ ਨੇ ਕਿ ਪੰਜਾਬ ਦੀਆਂ ਧੀਆਂ ਦਾ ਸੁਨੇਹਾ ਖਬਰ ਸਾਨੂੰ ਇਹ ਸੋਚਣ ਲਈ ਮਜਬੂਰ ਕਰਦੀ ਹੈ ਕਿ ਅਸੀਂ ਅਜੇ ਵੀ ਆਪਣੇ ਸਮਾਜ ਦੇ ਗਰੀਬ ਤੇ ਹੋਣਹਾਰ ਬੱਚਿਆਂ ਲਈ ਕੀ ਕਰ ਰਹੇ ਹਾਂ।
ਜੀ।
ਅਜਿਹੇ ਬੱਚੇ ਜਿਨ੍ਹਾਂ ਕੋਲ ਯੋਗਤਾ ਤੇ ਕਾਬਲੀਅਤ ਵੀ ਹੋਵੇ, ਤਾਂ ਵੀ ਗਰੀਬੀ ਉਹਨਾਂ ਦੇ ਰਾਹ ਦੀ ਰੁਕਾਵਟ ਬਣ ਜਾਂਦੀ ਹੈ।
ਰਵਨੀਤ ਢੀਂਡਸਾ ਹੋਰੀ ਖੱਤ 'ਚ ਲਿਖਦੇ ਨੇ ਕਿ ਸਰਕਾਰਾਂ ਨੂੰ ਇਹ ਹਕੀਕਤਾਂ ਚੰਗੀ ਤਰ੍ਹਾਂ ਪਤਾ ਹਨ, ਕਿਉਂਕਿ ਅਜਿਹੀ ਹੀ ਇੱਕ ਹੋਣਹਾਰ ਲੜਕੀ ਨੂੰ ਮੁੱਖ ਮੰਤਰੀ ਵੱਲੋਂ ਸਨਮਾਨਿਤ ਕੀਤਾ ਗਿਆ।
ਜੀ।
ਉਹ ਕਹਿੰਦੇ ਨੇ ਕਿ ਸਿਰਫ ਸਨਮਾਨ ਦੇਣ ਨਾਲ ਸਮੱਸਿਆਵਾਂ ਦਾ ਹੱਲ ਨਹੀਂ ਨਿਕਲਦਾ, ਅਜਿਹੀਆਂ ਠੋਸ ਨੀਤੀਆਂ ਦੀ ਲੋੜ ਹੈ ਕਿ ਜਿਹੜੇ ਗਰੀਬ ਘਰਾਂ ਦੇ ਹੋਣਹਾਰ ਬੱਚੇ ਨੇ ਉਹ ਉੱਚ ਵਿੱਦਿਆ ਹਾਸਲ ਕਰ ਸਕਣ ਅਤੇ ਇਸ ਦੇ ਨਾਲ ਹੀ ਉਹਨਾਂ ਦੇ ਲਈ ਰੁਜ਼ਗਾਰ ਦੇ ਯੋਗ ਮੌਕੇ ਜਿਹੜੇ ਮੁਹੱਈਆ ਕਰਵਾਏ ਜਾਣ।
ਸਰਕਾਰਾਂ ਦੇ ਨਾਲ ਨਾਲ ਸਾਡੇ ਪੰਜਾਬੀ ਭੈਣ ਭਰਾ ਨੇ ਜਿਹੜੇ, ਚਾਹੇ ਉਹ ਪੰਜਾਬ 'ਚ ਵਸਦੇ ਨੇ ਤੇ ਚਾਹੇ ਦੇਸ਼ ਵਿਦੇਸ਼ 'ਚ, ਉਹਨਾਂ ਨੂੰ ਵੀ ਲੋੜਵੰਦ ਬੱਚਿਆਂ ਦੀ ਬਾਂਹ ਫੜਨੀ ਚਾਹੀਦੀ ਹੈ।
ਰਵਨੀਤ, ਜਦੋਂ ਅਸੀਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਗੱਲ ਕਰ ਰਹੇ ਸੀ, ਤੁਸੀਂ ਮੈਨੂੰ ਕਹਿ ਰਹੇ ਸੀ ਕਿ ਇੱਕ ਤਾਂ ਲੰਗਰ ਪ੍ਰਥਾ ਦੀ ਗੱਲ ਹੈ ਤੇ ਨਾਲ ਵਿੱਦਿਆ ਦਾ ਲੰਗਰ ਵੀ ਚਲਾਉਣਾ ਚਾਹੀਦਾ।
ਹਾਂਜੀ। ਜੀ।
ਮੈਨੂੰ ਤੁਹਾਡਾ ਇਹ ਸੁਝਾਅ ਬੜਾ ਚੰਗਾ ਲੱਗਿਆ ਸੀ। ਵਿੱਦਿਆ ਦਾ ਲੰਗਰ ਦਾ ਮਤਲਬ ਹੈ ਕਿ ਜਿਹੜੇ ਬੱਚੇ ਗਰੀਬ ਨੇ, ਅੱਗੇ ਪੜ੍ਹ ਨਹੀਂ ਸਕਦੇ ਪੈਸੇ ਤੋਂ ਬਿਨਾਂ, ਉਹਨਾਂ ਦੀ ਮਦਦ ਕੀਤੀ ਜਾਵੇ। ਚਾਹੇ ਇਹ ਸਾਡੀਆਂ ਧਾਰਮਿਕ ਜਿਹੜੀਆਂ ਜਥੇਬੰਦੀਆਂ ਹੋਣ, ਸ਼੍ਰੋਮਣੀ ਕਮੇਟੀ ਹੋਵੇ, ਚਾਹੇ ਸਰਕਾਰ ਹੋਵੇ, ਚਾਹੇ ਸਾਡਾ ਪ੍ਰਵਾਸੀ ਭਾਈਚਾਰਾ ਹੋਵੇ, ਇਹਨਾਂ ਨੂੰ ਮਿਲ ਕੇ ਕੋਈ ਅਜਿਹਾ ਉਪਰਾਲਾ ਕਰਨਾ ਚਾਹੀਦਾ, ਸੰਸਥਾਗਤ ਉਪਰਾਲਾ ਕਰਨਾ ਚਾਹੀਦਾ ਜਿਹਦੇ 'ਚ ਇਹ ਵੀ ਯਕੀਨੀ ਹੋਵੇ ਕਿ ਉਹ ਮਦਦ ਜਿਹੜੀ ਹੈ ਲੋੜਵੰਦ ਬੱਚਿਆਂ ਤੱਕ ਹੀ ਪਹੁੰਚੇ।
ਜੀ। ਜੀ ਬਿਲਕੁਲ, ਇਸੇ ਨਾਲ ਸਾਡਾ ਦੇਸ਼ ਹਰ ਖੇਤਰ 'ਚ ਅੱਗੇ ਵੱਧ ਸਕਦਾ।
ਬਿਲਕੁਲ, ਜਦੋਂ ਤੁਸੀਂ ਕਿਸੇ ਲੋੜਵੰਦ ਬੱਚੇ ਦੀ ਮਦਦ ਕਰਦੇ ਹੋ, ਸਮਝ ਲਓ ਤੁਸੀਂ ਪੂਰੀ ਜ਼ਿੰਦਗੀ ਉਹਦੀ ਸਵਾਰ ਦਿੱਤੀ, ਉਹਦੀ ਜ਼ਿੰਦਗੀ ਨਹੀਂ ਸਵਾਰੀ, ਤੁਸੀਂ ਉਹਦੇ ਪਰਿਵਾਰ ਦੀ ਜ਼ਿੰਦਗੀ ਸਵਾਰ ਦਿੱਤੀ, ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਸਵਾਰ ਦਿੱਤੀ।
ਬਿਲਕੁਲ ਸਹੀ ਗੱਲ ਹੈ ਜੀ।
ਸੋ ਮੇਰਾ ਖਿਆਲ ਹੈ ਲੰਗਰ ਪ੍ਰਥਾ ਦੇ ਨਾਲ ਨਾਲ ਤੁਹਾਡੇ ਵੱਲੋਂ ਦਿੱਤੇ ਸੁਝਾਅ ਅਨੁਸਾਰ ਵਿੱਦਿਆ ਦਾ ਲੰਗਰ ਵੀ ਬਹੁਤ ਜ਼ਰੂਰੀ ਹੈ।
ਜੀ।
ਹਾਂਜੀ, ਅਗਲੀ ਚਿੱਠੀ।
ਚਿੱਠੀ ਤੋਂ ਪਹਿਲਾਂ ਆਪਾਂ ਟਿੱਪਣੀ ਦੀ ਗੱਲ ਕਰੀਏ।
ਹਾਂਜੀ, ਇਹ ਸਾਡੀ ਇੱਕ ਜਿਹੜੀ ਟਿੱਪਣੀ ਹੈ ਜੀ, ਇਹ ਸਾਡੇ ਦਰਸ਼ਕ ਨੇ ਜੀ MS ਊਨੀ ਕ੍ਰਿਸ਼ਨਨ ਉਹਨਾਂ ਦੀ ਹੈ ਜੀ ਟਿੱਪਣੀ।
ਜੀ, ਨਾਮ ਤੋਂ ਦੱਖਣ ਭਾਰਤੀ ਲੱਗਦੇ ਨੇ।
ਬਿਲਕੁਲ ਜੀ, ਇਹਨਾਂ ਦੀ ਟਿੱਪਣੀ ਵੀ ਜਿਹੜੀ ਆਈ ਹੈ ਜੀ ਉਹ ਵੀ ਅੰਗਰੇਜ਼ੀ 'ਚ ਹੈ।
ਹੂੰ ਹੂੰ।
ਮੈਂ ਅੰਗਰੇਜ਼ੀ 'ਚ ਹੀ ਤੁਹਾਨੂੰ ਪੜ੍ਹ ਕੇ ਦੱਸਦੀ ਹਾਂ ਜੀ। ਉਹਨਾਂ ਨੇ ਲਿਖਿਆ ਜੀ, I can understand a little bit of Punjabi. I listened to this podcast till the very end. It was very engrossing. I have said it before and repeating it now that Amitabh Bachchan has played a pivotal role in popularizing Hindi through Kaun Banega Crorepati. Then many of the initiatives of the Hindi Prachar Sabha, because the way he speaks Hindi is matchless. This program is a great service to the Punjabi language.
ਜੀ, ਦਰਅਸਲ ਪੰਜਾਬੀ 'ਚ ਮੋਟੀ-ਮੋਟੀ ਗੱਲ ਇਹ ਹੈ ਕਿ ਉਨੀ ਕ੍ਰਿਸ਼ਨਨ ਹੋਰਾਂ ਨੂੰ ਪੰਜਾਬੀ ਥੋੜ੍ਹੀ-ਥੋੜ੍ਹੀ ਸਮਝ ਪੈਂਦੀ ਹੈ ਤੇ ਇਸ ਦੇ ਬਾਵਜੂਦ ਉਹਨਾਂ ਨੇ ਸਾਡਾ ਪ੍ਰੋਗਰਾਮ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਆ ਹੈ। ਇਹਦੇ ਲਈ ਉਹਨਾਂ ਦਾ ਧੰਨਵਾਦ। ਤੇ ਦੂਸਰੀ ਗੱਲ ਇਹ ਵੀ ਹੈ ਕਿ ਉਹਨਾਂ ਨੇ ਸਾਡੇ ਪ੍ਰੋਗਰਾਮ ਨੂੰ ਪੰਜਾਬੀ ਭਾਸ਼ਾ ਦੀ ਸੇਵਾ ਵਾਲੀ ਗੱਲ ਕਿਹਾ ਹੈ।
Mr. Unnikrishnan, thank you so much for appreciating our program. You connected with Punjabi language through this program. Your kind and encouraging words mean a lot to us.
Actually, when your mother tongue is appreciated, it's always flattering.
Mr. Unnikrishnan, thank you so much once again. Keep watching our program.
ਤੇ ਜੀ ਇਸ ਤੋਂ ਬਾਅਦ ਆਪਾਂ ਅਗਲੀ ਟਿੱਪਣੀ ਦੀ ਗੱਲ ਕਰੀਏ, ਇਹ ਵੀ ਸਾਡੇ ਇੱਕ ਪਾਠਕ ਨੇ ਅੰਗਰੇਜ਼ੀ 'ਚ ਹੀ ਕੀਤੀ ਹੈ।
ਰਵਨੀਤ, ਸਾਡੇ ਪੰਜਾਬੀ ਪਾਠਕ ਵੀ ਹੁਣ ਅੰਗਰੇਜ਼ੀ 'ਚ ਸਾਨੂੰ ਚਿੱਠੀ ਲਿਖਦੇ ਨੇ। ਚਲੋ ਕੋਈ ਗੱਲ ਨਹੀਂ, ਉਹ ਕਹਿੰਦੇ ਮੈਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਇਸ ਕਰਕੇ ਉਹਨਾਂ ਨੇ ਅੰਗਰੇਜ਼ੀ 'ਚ ਸਾਨੂੰ ਚਿੱਠੀ ਲਿਖੀ ਹੈ ਤੇ ਉਹਨਾਂ ਨੂੰ ਰੋਸਾ ਵੀ ਹੈ ਕਿ ਉਹਨਾਂ ਦੀ ਜਿਹੜੀ ਹੈ ਚਿੱਠੀ ਪੜ੍ਹੀ ਨਹੀਂ ਗਈ।
ਹਾਂਜੀ। ਹੂੰ
ਸਾਹਿਬ ਸਿੰਘ ਹੋਰੀ ਹੈ ਜੀ ਇਹਨਾਂ ਦਾ ਨਾਂ ਚਿੱਠੀ ਲਿਖਣ ਵਾਲਿਆਂ ਦਾ। ਸਾਹਿਬ ਸਿੰਘ ਜੀ, ਇਹੋ ਜਿਹੀ ਕੋਈ ਗੱਲ ਨਹੀਂ ਸੀ, ਕਈ ਵਾਰੀ ਸਮਾਂ ਸਮਾਪਤ ਹੋਣ ਕਰਕੇ ਤੁਹਾਡੀ ਜਿਹੜੀ ਹੈ ਚਿੱਠੀ ਪੜ੍ਹੀ ਨਹੀਂ ਗਈ ਪਿਛਲੀ ਵਾਰ, ਤੇ ਇਸ ਵਾਰੀ ਅਸੀਂ ਸ਼ਾਮਲ ਕਰ ਰਹੇ ਹਾਂ।
ਹਾਂਜੀ।
ਹਾਂਜੀ, ਦੱਸੋ ਚਿੱਠੀ 'ਚ ਕੀ ਲਿਖਿਆ ਜੀ?
ਜੀ, ਸਾਹਿਬ ਸਿੰਘ ਹੋਰਾਂ ਨੇ ਕੁਝ ਕੇਂਦਰੀ ਕਾਨੂੰਨਾਂ ਦੇ ਪੰਜਾਬੀ ਅਨੁਵਾਦ ਦਾ ਮੁੱਦਾ ਉਠਾਇਆ ਸੀ ਕਿ ਪੰਜਾਬ ਸਰਕਾਰ ਹਾਲੇ ਤੱਕ ਇਹਨਾਂ ਦਾ ਪੰਜਾਬੀ ਅਨੁਵਾਦ ਨਹੀਂ ਕਰਵਾ ਸਕੀ।
ਜੀ। ਜੀ।
ਇੱਕ ਤਾਂ ਜੀ ਕਾਨੂੰਨ ਸੀ Building and Other Construction Workers Act.
ਜੀ।
ਇਹਦਾ ਮੁੱਦਾ 2022 ਤੋਂ ਚੱਲ ਰਿਹਾ, ਮਤਲਬ ਪਿਛਲੇ 3 ਸਾਲ ਤੋਂ।
ਜੀ।
ਨਾਭਾ ਦੇ ਮਜ਼ਦੂਰਾਂ ਨੇ ਮੰਗ ਕੀਤੀ ਸੀ ਕਿ ਇਸ ਕਾਨੂੰਨ ਦਾ ਪੰਜਾਬੀ ਰੂਪ ਉਹਨਾਂ ਨੂੰ ਮੁਹੱਈਆ ਕਰਵਾਇਆ ਜਾ ਸਕੇ।
ਜਦੋਂ ਉਹਨਾਂ ਦਾ ਜਿਹੜਾ ਮੰਗ ਪੂਰੀ ਨਹੀਂ ਹੋਈ, ਫਿਰ ਉਹਨਾਂ ਨੇ ਸੂਚਨਾ ਕਮਿਸ਼ਨ ਦੇ ਵਿੱਚ ਅਰਜ਼ੀ ਦੇ ਕੇ ਇਹ ਮਾਮਲਾ ਉਠਾਇਆ।
ਹਾਂਜੀ। ਜੀ।
ਸੂਚਨਾ ਕਮਿਸ਼ਨ ਦੇ ਵਿੱਚ ਇਸ ਮਾਮਲੇ ਤੇ ਜਦੋਂ ਵੀ ਸੁਣਵਾਈ ਹੋਈ ਤਾਂ ਸਰਕਾਰ ਦਾ ਕਹਿਣਾ ਸੀ ਕਿ ਜੀ ਅਸੀਂ ਭਾਸ਼ਾ ਵਿਭਾਗ ਤੇ ਯੂਨੀਵਰਸਿਟੀ ਦੇ ਕੋਲੋਂ ਇਹਦਾ ਅਨੁਵਾਦ ਕਰਾ ਰਹੇ ਹਾਂ, ਪਰ ਇਹ ਅਨੁਵਾਦ ਅੱਜ ਤੱਕ ਨਹੀਂ ਹੋਇਆ।
ਜੀ। ਹੂੰ ਹੂੰ
ਤੇ ਇਸ ਮਾਮਲੇ ਦੀ ਹੁਣ ਸੁਣਵਾਈ ਜਿਹੜੀ ਹੈਗੀ ਹੈ ਜੀ 25 ਜੂਨ ਨੂੰ ਹੈ, ਦੇਖੋ ਕੀ ਬਣਦਾ।
ਜੀ, ਤੇ ਇਹਦੇ ਨਾਲ ਜਿਹੜਾ ਮਨਰੇਗਾ ਕਾਨੂੰਨ ਹੈ ਉਹਦਾ ਵੀ ਪੰਜਾਬੀ ਰੂਪ ਨਹੀਂ ਹੈ ਤੇ ਇਹ ਮਸਲਾ ਵੀ ਹੁਣ ਸਰਕਾਰ ਅੱਗੇ ਖੜਾ ਹੈ।
ਰਵਨੀਤ, ਜਦੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਇਸ ਮਾਮਲੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਜਵਾਬ ਪਤਾ ਕੀ ਸੀ? ਉਹਨਾਂ ਦਾ ਜਵਾਬ ਸੀ ਕਿ ਜੀ ਜਦੋਂ ਵੀ ਕੇਂਦਰ 'ਚ ਕੋਈ ਕਾਨੂੰਨ ਬਣਦਾ ਹੈ ਤਾਂ ਉਹ ਉਸੇ ਵੇਲੇ LR ਵੱਲੋਂ ਅਨੁਵਾਦ ਕੀਤਾ ਜਾਣਾ ਚਾਹੀਦਾ ਹੈ।
LR ਮਤਲਬ ਲੀਗਲ ਰਿਸਰਚਰ।
ਰਿਸਰਚਰ, ਮਤਲਬ ਕਾਨੂੰਨੀ ਖੋਜਾਰਥੀ।
ਜੀ।
ਠੀਕ ਹੈ ਜੀ। ਤੇ ਫਿਰ ਉਹਨੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਕਾਨੂੰਨ ਪੰਜਾਬੀ 'ਚ ਉਪਲਬਧ ਹੋਣੇ ਚਾਹੀਦੇ ਨੇ। ਦੇਖੋ ਜੀ, ਇਹ ਉਸੇ ਵੇਲੇ ਅਨੁਵਾਦ ਹੋਣੇ ਚਾਹੀਦੇ ਨੇ, ਪੰਜਾਬੀ 'ਚ ਉਪਲਬਧ ਹੋਣੇ ਚਾਹੀਦੇ ਨੇ। ਕਿੰਨਾ ਫਰਕ ਹੈ। ਚਾਹੀਦੇ ਤਾਂ ਸਭ ਨੂੰ ਹੀ ਪਤਾ, ਜੇ ਚਾਹੀਦੇ ਨਾ ਹੁੰਦੇ ਤੇ ਉਹ ਮੰਗ ਹੀ ਕਿਉਂ ਕਰਦੇ, ਹੈ ਨਾ?
ਜੀ। ਹੂੰ ਹੂੰ ਜੀ।
ਮਤਲਬ ਉਹ ਉਹਨਾਂ ਨੂੰ ਕਹਿਣਾ ਤਾਂ ਇਹ ਚਾਹੀਦਾ ਸੀਗਾ ਕਿ ਵੀ ਇਹ ਕਦੋਂ ਤੱਕ ਹੋਣਗੇ। ਜਦੋਂ ਉਹਨਾਂ ਨੂੰ ਪੁੱਛਿਆ ਕਿ ਜੀ ਤੁਸੀਂ ਇਹ ਕਦੋਂ ਤੱਕ ਅਨੁਵਾਦ ਕਰਾਓਗੇ, ਉਹ ਕਹਿੰਦੇ ਜੀ ਬਹੁਤ ਛੇਤੀ ਹੀ ਇਹਦਾ ਅਨੁਵਾਦ ਕਰਾ ਦਿਆਂਗੇ।
ਜੀ, ਗੱਲ ਇਹ ਹੈ ਕਿ 3 ਸਾਲਾਂ ਤੋਂ ਇਹ ਮਸਲਾ ਚੱਲ ਰਿਹਾ ਹੈ ਤੇ ਹੁਣ ਕਹਿ ਰਹੇ ਕਿ ਛੇਤੀ ਕਰਵਾ ਦਿੱਤੇ ਜਾਣਗੇ, ਮਤਲਬ ਕਿ ਕੋਈ ਸਮਾਂ ਸੀਮਾ ਨਿਰਧਾਰਤ ਕਰਨੀ ਚਾਹੀਦੀ, ਜ਼ਰੂਰ ਨਿਰਧਾਰਤ ਕਰਨੀ ਚਾਹੀਦੀ ਹੈ।
ਛੇਤੀ ਦਾ ਕੀ ਮਤਲਬ? ਸਮਾਂ ਸੀਮਾ ਹੈ ਹੀ ਨਹੀਂ। ਮੇਰਾ ਖਿਆਲ ਹੈ ਸਰਕਾਰ ਨੂੰ ਕੀ ਚਾਹੀਦਾ ਤੇ ਕੀ ਹੈ
ਤੇ ਕੀ ਕਰਨਾ ਹੈ।
ਤੇ ਕੀ ਕਰਨਾ, ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਕੀ ਕਰਨਾ ਜ਼ਿਆਦਾ ਇੰਪੋਰਟੈਂਟ ਹੈ ਤੇ ਕਿਵੇਂ ਕਰਨਾ। ਠੀਕ ਹੈ, ਮੇਰਾ ਖਿਆਲ ਹੈ ਸਾਨੂੰ ਆਸ ਹੈ ਕਿ ਸਰਕਾਰ ਇਸ ਪਾਸੇ ਧਿਆਨ ਦੇਵੇਗੀ ਤੇ ਇਹਨਾਂ ਕਾਨੂੰਨਾਂ ਦਾ ਜਿਹੜਾ ਹੈ ਪੰਜਾਬੀ 'ਚ ਅਨੁਵਾਦ ਕਰਾਏਗੀ। ਸਾਡੇ ਕੋਲ ਕਾਨੂੰਨੀ ਮਾਹਰ ਹੈਗੇ ਨੇ ਜਿਹੜੇ ਪੰਜਾਬੀ ਦੇ ਵਿੱਚ ਮਦਦ ਕਰ ਸਕਦੇ ਨੇ ਅਨੁਵਾਦ ਕਰਨ ਦੇ ਵਿੱਚ। ਇਹ ਹੁਣ ਸਰਕਾਰ ਨੇ ਦੇਖਣਾ ਕਿ ਛੇਤੀ ਤੋਂ ਛੇਤੀ ਇਹਨੂੰ ਕਿਵੇਂ ਇਹਦਾ ਅਨੁਵਾਦ ਕਰਾਉਣਾ ਹੈ। ਇਹ ਛੇਤੀ ਸਿਰਫ ਕਹਿਣ ਵਾਲਾ ਨਹੀਂ ਹੋਣਾ ਚਾਹੀਦਾ, ਇਹ ਸੱਚਮੁੱਚ ਹੀ ਕਰਵਾ ਕੇ ਸਮਾਂ ਸੀਮਾ ਦੇ ਵਿੱਚ ਵਿੱਚ ਇਹ ਉਹਨਾਂ ਦੇ ਲਈ, ਲੋਕਾਂ ਦੇ ਲਈ ਕਾਨੂੰਨ ਮੁਹੱਈਆ ਹੋਣੇ ਚਾਹੀਦੇ ਨੇ ਪੰਜਾਬੀ ਦੇ ਵਿੱਚ।
ਤੇ ਜੀ ਇਹ ਮੁੱਦਾ ਚੁੱਕਣ ਲਈ ਅਸੀਂ ਸਾਹਿਬ ਸਿੰਘ ਹੋਰਾਂ ਦੇ ਧੰਨਵਾਦੀ ਹਾਂ।
ਸਾਹਿਬ ਸਿੰਘ ਜੀ, ਮੇਰਾ ਖਿਆਲ ਹੈ ਹੁਣ ਤੁਹਾਡਾ ਰੋਸਾ ਜਿਹੜਾ ਸਾਡੇ ਨਾਲ ਮੁੱਕ ਗਿਆ ਹੋਏਗਾ। ਤੁਹਾਡੇ ਮੁੱਦੇ ਦੀ ਗੱਲ ਅਸੀਂ ਹੋ ਗਈ ਹੈ। ਮੇਰਾ ਖਿਆਲ ਹੈ ਕਿ ਸਰਕਾਰ ਵੀ ਇਸ ਪਾਸੇ ਧਿਆਨ ਦੇਵੇਗੀ।
ਹੁਣ ਆਪਾਂ ਆਪਣੇ ਦਰਸ਼ਕਾਂ ਦੀ ਗੱਲ ਕਰੀਏ ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਲਾਈਕ ਕੀਤਾ।
ਹਾਂਜੀ, ਪ੍ਰੋਗਰਾਮ ਨੂੰ ਲਾਈਕ ਕਰਨ ਵਾਲੇ ਦਰਸ਼ਕਾਂ ਦਾ ਮੈਂ ਨਾਂ ਲੈਂਦੀ ਹਾਂ। ਸਾਰੇ ਦਰਸ਼ਕਾਂ ਦਾ ਨਾਂ ਜਿਨ੍ਹਾਂ ਨੇ ਲਾਈਕ ਕੀਤਾ ਉਹਨਾਂ ਦਾ ਲੈਣਾ ਤਾਂ ਔਖਾ ਹੈ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਵੱਧ ਤੋਂ ਵੱਧ ਦਰਸ਼ਕਾਂ ਦਾ ਨਾਂ ਲਵਾਂ। ਇਹ ਨੇ ਜੀ ਬਲਬੀਰ ਸਿੰਘ ਸੰਧੂ, ਸੁਖਮਿੰਦਰ ਢਿੱਲੋਂ, ਨਰੇਸ਼ ਕੌਸ਼ਲ, ਭੀਮਿੰਦਰ ਸਿੰਘ, ਜੋਗਿੰਦਰ ਕੁਮਾਰ, ਸੁਰਿੰਦਰ ਸਿੰਘ, ਅਵਤਾਰ ਭੰਵਰਾ, ਕਮਲੇਸ਼ ਸਿੰਘ ਦੁੱਗਲ, ਤੇਜਸਦੀਪ ਸਿੰਘ ਅਜਨੌਦਾ, ਨਵੀਨ ਸ਼ਰਮਾ, ਰਣਜੀਤ ਧਾਲੀਵਾਲ, ਮਨਜੀਤ ਸਿੰਘ, ਮਨੋਜ ਕੁਮਾਰ ਨਾਇਕ, ਗੌਤਮ ਰਿਸ਼ੀ, ਗੁਰਚਰਨ ਸਿੰਘ ਉੱਪਲ, ਹਰਿੰਦਰ ਸਿੰਘ, ਯਾਦਵਿੰਦਰ ਕੌਰ, ਸੁਰਿੰਦਰ ਚੌਹਾਨ, ਜਗਦੇਵ ਐਡਵੋਕੇਟ, ਸੁਖਮੰਦਰ ਸਿੰਘ ਤੂਰ, ਸੁਰਿੰਦਰਪਾਲ ਸਿੰਘ, ਰਾਜਪੂਤ ਦਿਲਬਾਗ ਪਠਾਨੀਆ, ਛੋਟਾ ਸਿੰਘ ਸੰਧੂ, ਰਣਦੇਵ ਉਦੇ, ਰਾਜੀਵ ਭਾਟੀਆ, ਅਮਰਜੀਤ ਸਿੰਘ, ਦੀਪਕ ਸ਼ਰਮਾ, ਰਾਜਿੰਦਰ ਵਰਮਾ, ਬਲਬੀਰ ਸਿੰਘ ਸੱਗੂ, ਸੁਖਦਰਸ਼ਨ ਸਿੰਘ, ਮਨਮੋਹਨ ਸਿੰਘ, ਰਾਹੁਲ ਤਿਵਾੜੀ, ਸਤਵਿੰਦਰ ਬਸਰਾ, ਸਤਨਾਮ ਸਿੰਘ ਗਿੱਲ ਬਿਆਸ, ਕੁਲਵਿੰਦਰ ਸਿੰਘ ਸੰਘੇੜਾ, ਗੋਪਾਲ ਭੋਲਾ, ਇੰਦਰ ਕੁਮਾਰ, ਸੰਦੀਪ ਕੁਮਾਰ, ਮਲਵਿੰਦਰ ਸਿੰਘ ਮਾਲੀ, ਨਿੱਤਿਆ ਢੀਂਗਰਾ, ਮੁਨੇਸ਼ਵਰ ਚੰਦਰ, ਸੁਖਪਾਲ ਕੌਰ ਸੁਖਮਨ, PS Narula, Brij Bhushan Goyal, Gurtej Singh, Tarsem Sharma, Tejinder Chandok, Kuldeep Singh Kup Khurd, Jagdish Warring. ਦਰਸ਼ਕੋ, ਪ੍ਰੋਗਰਾਮ ਲਾਈਕ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ, ਹੁਣ ਆਪਾਂ ਅੱਗੇ ਗਰਮੀ ਦੀਆਂ ਛੁੱਟੀਆਂ ਦੀ ਗੱਲ ਕਰੀਏ।
ਜੀ।
ਸੰਗਰੂਰ ਤੋਂ ਡਾਕਟਰ ਇਕਬਾਲ ਸਿੰਘ ਸਕਰੌਦੀ ਨੂੰ ਕਮਲਜੀਤ ਕੌਰ ਗੁੰਮਟੀ ਦੀ ਸਤਰੰਗ ਪੰਨੇ ਤੇ ਛਪੀ ਕਹਾਣੀ, ਬਾਲ ਕਹਾਣੀ ਅਸਲ ਵਿੱਚ, ਗਰਮੀ ਦੀਆਂ ਛੁੱਟੀਆਂ ਬਹੁਤ ਪਸੰਦ ਆਈ।
ਜੀ, ਜੀ।
ਉਹ ਲਿਖਦੇ ਨੇ ਕਿ ਕਹਾਣੀਕਾਰਾਂ ਨੇ ਕਹਾਣੀ ਦੇ ਮੁੱਖ ਪਾਤਰ ਨਵੀਨ ਦੀ ਅਗਾਂਹ ਵਧੂ ਸੋਚ ਰਾਹੀਂ ਸਮਾਜ ਨੂੰ ਬਹੁਤ ਵਧੀਆ ਸੁਨੇਹਾ ਦਿੱਤਾ ਹੈ।
ਇੱਕ ਤਾਂ ਜੀ ਇਹਦੇ 'ਚ ਸੁਨੇਹਾ ਦਿੱਤਾ ਹੈ ਵਾਤਾਵਰਣ ਬਾਰੇ।
ਜੀ।
ਮੈਨੂੰ ਇਹਦੇ ਸਭ ਤੋਂ ਵਧੀਆ ਲੱਗਿਆ ਜਦੋਂ ਉਹ ਕਹਿੰਦੇ ਨੇ ਨਾ ਕਿ ਜਦੋਂ ਨਵੀਨ ਪਿੰਡ ਗਿਆ ਆਪਣੇ ਦਾਦਾ ਦਾਦੀ ਕੋਲੇ, ਤਾਂ ਜਿਹੜੀ ਹੈ ਮਿੱਟੀ ਦੀ ਮਹਿਕ ਜਿਹੜੀ ਹਵਾ 'ਚ ਰਲੀ ਹੋਈ ਸੀ ਉਸ ਨੇ ਤੇ ਹਰੇ ਭਰੇ ਦਰਖਤਾਂ ਨੇ ਉਹਦਾ ਸਵਾਗਤ ਕੀਤਾ।
ਜੀ। ਪਿੰਡ ਪੁੱਜੇ ਨਵੀਨ ਨੂੰ ਉਸਦੇ ਦਾਦਾ ਜੀ ਨੇ ਅਗਲੇ ਦਿਨ ਉਹ ਨਿੰਮ ਦਾ ਰੁੱਖ ਦਿਖਾਇਆ ਜਿਸ ਦੇ ਥੱਲੇ ਉਹ ਬਚਪਨ ਤੇ ਜਵਾਨੀ 'ਚ ਬੈਠਦੇ ਹੁੰਦੇ ਸੀ।
ਉਸ ਵੇਲੇ ਪਿੰਡਾਂ 'ਚ ਕਿੱਥੇ ਕੂਲਰ ਤੇ ਏਸੀ ਹੁੰਦੇ ਸੀ, ਦਰਖਤਾਂ ਦੇ ਥੱਲੇ ਹੀ ਬੈਠੀਦਾ ਸੀਗਾ।
ਹਾਂਜੀ, ਤੇ ਨਵੀਨ ਵੀ ਕਹਾਣੀ 'ਚ ਪੁੱਛਦਾ ਹੈ ਕਿ ਦਾਦਾ ਜੀ, ਤੁਹਾਨੂੰ ਗਰਮੀ ਨਹੀਂ ਸੀ ਲੱਗਦੀ?
ਹੂੰ ਹੂੰ
ਤਾਂ ਉਹ ਕਹਿੰਦੇ ਨੇ ਕਿ ਪੁੱਤਰ, ਉਦੋਂ ਰੁੱਖ ਬੜੇ ਹੁੰਦੇ ਸੀ ਤੇ ਇਸ ਕਰਕੇ ਗਰਮੀ ਇੰਨੀ ਲੱਗਦੀ ਨਹੀਂ ਸੀ ਹੁੰਦੀ।
ਬਿਲਕੁਲ ਸਹੀ ਗੱਲ ਹੈ ਕਿ ਉਦੋਂ ਘਰਾਂ ਦੇ ਵਿੱਚ ਏਸੀ ਤੇ ਕੂਲਰ ਨਹੀਂ ਸੀ ਹੁੰਦੇ, ਹੈ ਨਾ? ਸੰਘਣੇ ਦਰਖਤ ਹੁੰਦੇ ਸੀ ਥਾਂ-ਥਾਂ ਮਤਲਬ ਲੱਗੇ ਹੋਏ।
ਜੀ।
ਘਰ ਦੇ ਵਿੱਚ ਵੀ ਇੱਕ ਅੱਧਾ ਦਰਖਤ ਜ਼ਰੂਰ ਹੁੰਦਾ ਸੀ, ਵਿਹੜੇ ਕੱਚੇ ਹੁੰਦੇ ਸੀਗੇ। ਮੈਨੂੰ ਆਪ ਯਾਦ ਹੈ ਕਿ ਜਦੋਂ ਬਚਪਨ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਸੀ ਤੇ ਦਾਦਕੇ ਜਾਈਦਾ ਸੀ ਤੇ ਸਵੇਰੇ ਹੀ ਨੁਹਾ ਧੁਆ ਕੇ ਉਹ ਜਾਮਣ ਦਾ ਦਰਖਤ ਹੁੰਦਾ ਸੀ, ਉਹਦੇ ਥੱਲੇ ਬਿਠਾ ਦਿੰਦੇ ਸੀਗੇ ਮੰਜੀ ਡਾਹ ਕੇ ਸਕੂਲ ਦਾ ਕੰਮ ਕਰਨ ਦੇ ਲਈ, ਹੈ ਨਾ? ਤੇ ਉੱਥੇ ਕੋਈ ਪੱਖਾ ਥੋੜ੍ਹਾ ਲੱਗਿਆ ਹੁੰਦਾ ਹੁੰਦਾ ਸੀਗਾ।
ਜੀ।
ਹਵਾ ਥੋੜ੍ਹੀ ਥੋੜ੍ਹੀ ਰੁਮਕਦੀ ਹੁੰਦੀ ਸੀ ਤੇ ਉਹ ਵਧੀਆ ਲੱਗਦਾ ਹੁੰਦਾ ਸੀ। ਜੇ ਕਿਤੇ ਬਾਹਲੀ ਮਾੜੀ ਮੋਟੀ ਗਰਮੀ ਲੱਗਣੀ ਤੇ ਉਹ ਪੱਖੀ ਨਾਲ ਰੱਖੀ ਹੁੰਦੀ ਸੀ ਤੇ ਪੱਖੀ ਝੱਲ ਲਈਦੀ ਸੀ। ਕੋਈ ਇੱਦਾਂ ਨਹੀਂ ਸੀ ਲੱਗਦਾ ਕਿ ਬਹੁਤ ਜ਼ਿਆਦਾ ਗਰਮੀ ਲੱਗ ਰਹੀ।
ਜੀ ਬਿਲਕੁਲ, ਪਰ ਹੁਣ ਸਮਾਂ ਬਦਲ ਗਿਆ ਤੇ ਹੁਣ ਕੱਚੇ ਵਿਹੜੇ ਵੀ ਨਹੀਂ ਲੱਭਦੇ ਤੇ ਦਰਖਤ ਤਾਂ ਲੱਭਣੇ ਕੀ ਨੇ।
ਤੇ ਪਿੰਡਾਂ ਦੇ ਵਿੱਚ ਵੀ ਘਰਾਂ ਦੇ ਵਿੱਚ ਹੁਣ ਤੇ ਤੁਸੀਂ ਥਾਂ ਥਾਂ ਪੱਥਰ ਲਾਇਆ ਪਿਆ, ਟਾਈਲਾਂ ਲਾਈਆਂ ਪਈਆਂ ਨੇ।
ਜੀ। ਹੂੰ ਹੂੰ ਹਾਂਜੀ, ਇਸ ਤਰ੍ਹਾਂ ਇਹ ਕਹਾਣੀ ਨੇ ਵਾਤਾਵਰਨ ਦਾ ਮੁੱਦਾ ਜਿਹੜਾ ਬੜੇ ਸੋਹਣੇ ਤਰੀਕੇ ਨਾਲ ਅਸਿੱਧੇ ਢੰਗ ਨਾਲ ਛੋਹਿਆ।
ਅਸਿੱਧੇ ਢੰਗ ਨਾਲ ਛੋਇਆ ਹੈ ਨਾ। ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਕਿ ਅਸੀਂ ਘਰਾਂ ਦੇ ਵਿੱਚੋਂ ਦਰਖਤ ਹੀ ਪੁਟਾ ਛੱਡੇ ਹੋਏ ਨੇ।
ਹਾਂਜੀ। ਜੀ।
ਇਸ ਤੋਂ ਬਾਅਦ ਇਸ ਕਹਾਣੀ ਦੇ ਵਿੱਚ ਅਸਿੱਧੇ ਢੰਗ ਨਾਲ ਇਹ ਵੀ ਸੁਨੇਹਾ ਦਿੱਤਾ ਗਿਆ ਕਿ ਕੋਈ ਵੀ ਕੰਮ ਜਿਹੜਾ ਹੈਗਾ ਉਹ ਵੱਡਾ ਛੋਟਾ ਨਹੀਂ ਹੁੰਦਾ।
ਹਾਂਜੀ, ਕਿਉਂਕਿ ਇਹਦੇ ਵਿੱਚ ਜਿਹੜਾ ਮੁੱਖ ਪਾਤਰ ਨਵੀਨ ਹੈ, ਉਹ ਪਿੰਡ ਦੇ ਵਿੱਚ ਇੱਕ ਮਨਜੀਤ ਨਾਂ ਦੇ ਬੱਚੇ ਨੂੰ ਨਾਲੀ ਸਾਫ਼ ਕਰਦੇ ਦੇਖਦਾ ਹੈ।
ਜੀ। ਹੂੰ
ਤਾਂ ਉਹ ਕਹਿੰਦਾ ਕਿ ਤੂੰ ਇਹ ਕੰਮ ਕਿਉਂ ਕਰ ਰਿਹਾ?
ਹੂੰ
ਤਾਂ ਮਨਜੀਤ ਉਹਨੂੰ ਜਵਾਬ ਦਿੰਦਾ ਹੈ ਕਿ ਮੇਰੇ ਪਾਪਾ ਤੇ ਮੇਰੇ ਦਾਦਾ ਜੀ ਵੀ ਇਹੀ ਕੰਮ ਕਰਦੇ ਸੀ ਤੇ ਹੁਣ ਮੈਂ ਵੀ ਇਹੀ ਕੰਮ ਹੀ ਕਰਨਾ ਹੈ।
ਇਹ ਗੱਲ ਸੁਣ ਕੇ ਨਾ ਨਵੀਨ ਬੜਾ ਪਰੇਸ਼ਾਨ ਹੋਇਆ।
ਜੀ।
ਉਹਨੇ ਆਪਣੇ ਦਾਦਾ ਜੀ ਨੂੰ ਸਵਾਲ ਕੀਤਾ।
ਉਹਦਾ ਸਵਾਲ ਸੀ ਕਿ ਕੀ ਅਸੀਂ ਊਚ ਨੀਚ ਦੇ ਆਧਾਰ ਤੇ ਕਿਸੇ ਬੰਦੇ ਨੂੰ ਵੱਡਾ ਛੋਟਾ ਸਮਝ ਸਕਦੇ ਹਾਂ?
ਬਿਲਕੁਲ, ਦੇਖੋ ਕਿੰਨਾ ਸਾਦੇ ਢੰਗ ਨਾਲ ਪੁੱਛਿਆ ਉਹਨੇ, ਪਰ ਕਿੱਡਾ ਵੱਡਾ ਸਵਾਲ ਹੈ।
ਜੀ।
ਤੇ ਉਹਦੇ ਦਾਦਾ ਜੀ ਦਾ ਜਵਾਬ ਸੀ ਕਿ ਕਈ ਵਾਰ ਜਿਹੜੀਆਂ ਸੋਚ ਦੀਆਂ ਹੱਥਕੜੀਆਂ ਨੇ ਨਾ, ਉਹ ਕਈ ਵਾਰ ਸਿੱਖਿਆ ਨਾਲ ਵੀ ਨਹੀਂ ਟੁੱਟਦੀਆਂ।
ਜੀ ਬਿਲਕੁਲ, ਪਰ ਇਹ ਹੱਥਕੜੀਆਂ ਟੁੱਟਣੀਆਂ ਜ਼ਰੂਰ ਚਾਹੀਦੀਆਂ ਨੇ, ਕਿਉਂਕਿ ਹਰੇਕ ਬੰਦੇ ਦੀ ਆਪਣੀ ਮਿਹਨਤ ਹੈ, ਆਪਣਾ ਸਿਰੜ ਹੈ ਤੇ ਆਪਣੀ ਯੋਗਤਾ ਸਮਰੱਥਾ ਹੈ।
ਯੋਗਤਾ ਤੇ ਸਮਰੱਥਾ ਤਾਂ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਗਰੀਬ ਬੱਚਿਆਂ ਦੇ ਵਿੱਚ ਹੁੰਦੀ ਹੈ, ਪਰ ਇਹ ਹੈ ਕਿ ਉਹਨਾਂ ਨੂੰ ਮੌਕੇ ਨਹੀਂ ਮਿਲਦੇ।
ਜੀ। ਜੀ। ਤੇ
ਜਦੋਂ ਯੋਗਤਾ ਸਮਰੱਥਾ ਹੁੰਦੀ ਹੈ ਤੇ ਮੌਕਾ ਮਿਲ ਜਾਵੇ ਤੇ ਉਹ ਬੱਚੇ ਆਪੇ ਹੀ ਅਗਾਂਹ ਵੱਧ ਜਾਂਦੇ ਨੇ।
ਤੇ ਅਸਲ 'ਚ ਨਾ ਇਹ ਕਹਾਣੀ 'ਚ ਇਹ ਵੀ ਕਿਹਾ ਕਿ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ।
ਮਦਦ ਕਰਨੀ ਚਾਹੀਦੀ ਹੈ ਤੇ ਜਿਹੜੀ ਜਾਤ ਪਾਤ ਵਾਲੀ ਗੱਲ ਹੈ ਨਾ ਕਿ ਜਿਹੜਾ ਕੋਈ ਪਿਤਾ ਪੁਰਖੀ ਧੰਦਾ, ਜੇ ਕੋਈ ਉਹ ਨਾਲੀਆਂ ਸਾਫ਼ ਕਰਦਾ ਤੇ ਇਹ ਜ਼ਰੂਰੀ ਨਹੀਂ ਕਿ ਜਿਹੜੇ ਉਹ ਸਾਰੀ ਉਮਰ ਉਹਨੇ ਨਾਲੀਆਂ ਹੀ ਸਾਫ਼ ਕਰਨੀਆਂ, ਉਹ ਪੜ੍ਹ ਲਿਖ ਕੇ ਕਿਸੇ ਚੰਗੇ ਅਹੁਦੇ ਤੇ ਜਾ ਸਕਦਾ।
ਜੀ, ਤੇ ਇੱਕ ਦੂਜੇ ਦੀ ਮਦਦ ਕਰਾਂਗੇ ਤਾਂ ਮਤਲਬ ਕੋਈ ਵੀ ਤਰੱਕੀ ਕਰ ਸਕਦਾ ਹੈ।
ਹਾਂ, ਇੱਕ ਦੂਜੇ ਦਾ ਹੱਥ ਫੜ ਕੇ ਅੱਗੇ ਵਧ ਸਕਦੇ ਹਾਂ।
ਜੀ ਬਿਲਕੁਲ, ਤੇ ਇੱਕ ਦੂਜੇ ਤੋਂ ਸਿੱਖਣ ਨੂੰ ਵੀ ਬੜਾ ਕੁਝ ਮਿਲਦਾ ਹੈ। ਇਹ ਕਹਾਣੀ ਇਹੋ ਸੁਨੇਹਾ ਦਿੰਦੀ ਹੈ।
ਇਸ ਕਹਾਣੀ 'ਚ ਇਹ ਸੁਨੇਹਾ ਵੀ ਦਿੱਤਾ ਗਿਆ ਹੈ ਕਿ ਬੱਚਿਆਂ ਨੂੰ ਨਾਨਾ ਨਾਨੀ ਤੇ ਦਾਦਾ ਦਾਦੀ ਨਾਲ ਸਮਾਂ ਬਿਤਾਉਣ ਦਾ ਮੌਕਾ ਦੇਣਾ ਚਾਹੀਦਾ। ਉਹਨਾਂ ਕੋਲੋਂ ਚੰਗੀਆਂ ਗੱਲਾਂ ਬੱਚੇ ਸਹਿਜ ਰੂਪ 'ਚ ਹੀ ਸਿੱਖ ਲੈਂਦੇ ਨੇ।
ਜੀ ਬਿਲਕੁਲ, ਤੇ ਗਰਮੀ ਦੀਆਂ ਛੁੱਟੀਆਂ ਸਿਰਫ ਖੇਡਣ ਕੁੱਦਣ ਲਈ ਜਾਂ ਮੌਜ ਮਸਤੀ ਲਈ ਨਹੀਂ ਹੁੰਦੀਆਂ, ਸਗੋਂ ਇਹ ਬਹੁਤ ਕੁਝ ਬੱਚਿਆਂ ਨੂੰ ਸਿਖਾਇਆ ਜਾ ਸਕਦਾ ਇਹਨਾਂ ਦੇ ਵਿੱਚ ਤੇ ਚੰਗੇ ਕਾਰਜਾਂ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ।
ਔਰ ਬਚਪਨ 'ਚ ਜੋ ਕੁਝ ਸਿਖਾਇਆ ਜਾਂਦਾ ਉਹ ਸਾਰੀ ਉਮਰ ਤੁਹਾਡੇ ਨਾਲ ਰਹਿੰਦਾ।
ਤੇ ਉਹ ਵੀ ਬੜੇ ਸਹਿਜ ਨਾਲ।
ਬਿਲਕੁਲ। ਮੇਰਾ ਖਿਆਲ ਹੈ ਜੀ ਛੁੱਟੀਆਂ ਦੀਆਂ ਗੱਲਾਂ ਆਪਾਂ ਕਰ ਲਈਆਂ। ਉਮੀਦ ਹੈ ਕਿ ਜਿਹੜੇ ਮਾਪੇ ਨੇ ਇਸ ਗੱਲ ਵੱਲ ਧਿਆਨ ਦੇਣਗੇ। ਸਿਰਫ ਬੱਚਿਆਂ ਨੂੰ ਪਹਾੜਾਂ 'ਚ ਲਿਜਾਣ ਦਾ ਮਤਲਬ ਨਹੀਂ, ਨਾਨਾ ਨਾਨੀ ਦਾਦਾ ਦਾਦੀ ਨਾਲ ਵੀ ਉਹਨਾਂ ਦਾ ਕੁਝ ਸਮਾਂ ਜਿਹੜਾ ਉਹਨਾਂ ਨੂੰ ਬਿਤਾਉਣ ਲਈ ਦਿਓ। ਮੇਰਾ ਖਿਆਲ ਹੈ ਸਾਡਾ ਵੀ ਛੁੱਟੀ ਲੈਣ ਦਾ ਵੇਲਾ ਆ ਗਿਆ। ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ। ਦਰਸ਼ਕੋ ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।
ਪਰ ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਕਰਨਾ ਨਹੀਂ ਭੁੱਲਣਾ ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਬਹੁਤ ਸ਼ੁਕਰੀਆ।